ਦੇ ਇੱਥੇ ਇੱਕ ਤਖਤੀ ਲੈ ਕੇ ਉਹਨਾਂ ਦੇ ਹੱਕ 'ਚ ਬੈਠੇ ਹੋਏ ਸੀ। ਸੌਰੀ ਟੂ ਸੇ, ਉਹ ਪਿੱਛੇ ਬੈਠੇ ਜਰਦਾ ਲਾ ਰਹੇ ਸੀ। ਮਤਲਬ ਤੁਸੀਂ ਇੱਕ ਨੋਮੀਨੇਟਡ ਦੀ ਚੋਣ ਵਾਸਤੇ ਆਏ ਹੋ, ਤੁਸੀਂ ਇੱਕ ਮਤਲਬ ਜ਼ਿੰਮੇਵਾਰੀ ਲੈ ਕੇ ਆਏ ਹੋ, ਤੇ ਮਤਲਬ ਇਹ ਚੀਜ਼ਾਂ ਸੋਭਾ ਦਿੰਦੀਆਂ? ਇਦਾਂ ਲੱਗਦਾ ਵਾ ਜਿੱਦਾਂ ਭੇਜਿਆ ਹੁੰਦਾ ਕਿਸੇ ਨੇ ਜਾਂ ਨਸ਼ੇ ਵਾਲੇ ਬੰਦੇ ਡਿਸਾਈਡ ਕਰਨਗੇ।
ਨਹੀਂ ਨਹੀਂ ਨਹੀਂ।
ਨਸ਼ੇ ਦਾ ਇਹ ਤਾਂ ਜੀ ਜਰਦਾ ਹੋਇਆ, ਬੀੜੀ ਹੋਇਆ, ਇਹ ਤਾਂ ਨਾਰਮਲ ਚੀਜ਼ਾਂ ਹੈ ਜੀ, ਇਹ ਪਿੰਡਾਂ 'ਚ ਚੱਲਦੀਆਂ।
ਨਾਰਮਲ ਚੀਜ਼ਾਂ ਨੇ ਇਹ?
ਹੋਰ ਜੀ ਹੁਣ
ਤੁਸੀਂ ਨਹੀਂ, ਮਤਲਬ ਤੁਸੀਂ ਇੱਥੇ ਆਪਦੇ ਪ੍ਰਧਾਨ ਦੀ ਚੋਣ ਕਰਨ ਆਏ ਹੋ ਹੈ, ਤੇ ਤੁਸੀਂ ਨਸ਼ੇ ਕਰਕੇ ਚੋਣ ਕਰੋਗੇ?
ਉਹ ਤਾਂ ਜੀ ਹੁਣ ਪਾਸੇ ਬੈਠਾ। ਨਹੀਂ ਜੀ ਨਹੀਂ, ਐ ਨਹੀਂ, ਉਹ ਤਾਂ ਪਾਸੇ ਬੈਠਾ ਜੀ, ਉਹ ਪਬਲਿਕ ਦੇ ਵਿੱਚ ਨਹੀਂ ਸੀ, ਉਹ ਇਕੱਲਾ ਹੀ ਸੀ ਬੈਠਾ ਜੀ ਉਹ।
ਨਹੀਂ, ਆਪ ਇੱਥੇ ਪਬਲਿਕ ਹੀ ਹੈ ਜੀ, ਆ ਸਾਰੀ ਪਬਲਿਕ ਹੀ ਆ।
ਪਬਲਿਕ ਤਾਂ ਹੁਣ ਇੱਧਰ ਹੈ ਜੀ, ਉਹ ਤਾਂ ਚਲੋ ਇਕੱਲਾ ਬੈਠਾ ਸੀਗਾ ਜੀ।
ਮਸਾਂ ਮਸਾਂ ਹੀ ਦੋ ਕਦਮ ਨਹੀਂ ਇੱਥੇ।
ਸੀ ਤਾਂ ਪਰਦੇ 'ਚ ਹੀ ਜੀ ਐ, ਹੁਣ ਜੇ ਆਪਾਂ ਜਾ ਕੇ ਸਾਰਿਆਂ ਦੇ ਵਿਚਾਲੇ ਨਸ਼ਾ ਕਰਦਾ ਸੀ।
ਮੈਂ ਵੀਡੀਓ, ਸਾਡੇ ਕੈਮਰੇ ਤੇ ਵੀਡੀਓ ਬਣ ਗਈ ਜੀ।
ਨਹੀਂ ਨਹੀਂ ਜੀ, ਮੈਂ ਵੇਖੀ ਜਾਂਦਾ ਸੀਗਾ।
ਪਰਦਾ ਕਾਹਦਾ ਸੀ ਜੀ? ਘੁੰਡ ਕੱਢ ਕੇ ਲਾ ਰਹੇ ਸੀ ਜਰਦਾ?
ਨਹੀਂ ਜੀ ਨਹੀਂ, ਉਹ ਤਾਂ ਪਰਦੇ 'ਚ ਹੀ ਸੀਗਾ ਕੰਮ ਜੀ, ਤੇ ਉਹ ਕੈਮਰਾ ਲੈ ਕੇ ਤੁਸੀਂ ਉੱਤੇ ਜਾ ਵੜੇ ਤੇ ਉਹ ਵਿੱਚ ਆ
ਬੰਦੇ ਤੁਹਾਡੇ ਹੀ ਸੀ। ਨਹੀਂ, ਕੈਮਰਾ ਲੈ ਕੇ ਕਸੂਤੇ ਥਾਂ ਕਿਵੇਂ ਆ ਗਏ?
ਗਏ। ਨਹੀਂ
ਅਸੀਂ ਸਾਡਾ ਕੈਮਰਾ ਤਾਂ ਕਿਤੇ ਵੀ ਜਾ ਸਕਦਾ।
ਨਹੀਂ, ਕੈਮਰਾ ਜਾ ਸਕਦਾ, ਜਾਂਦਾ ਫਿਰ ਉੱਤੇ ਪਾਸੇ ਨਾ ਜੀ।
ਤੁਸੀਂ ਆਪਦੀਆਂ ਗੱਲਾਂ 'ਚ ਆਪ ਹੀ ਫਸ ਗਏ ਸਰ।
ਨਹੀਂ ਜੀ ਨਹੀਂ, ਇਹ ਗੱਲ ਨਹੀਂ, ਉਹ ਤਾਂ ਪਰਦੇ 'ਚ ਹੀ ਲਾਉਂਦਾ ਸੀ
ਨਹੀਂ, ਨਸ਼ਾ ਕਰਕੇ ਥੋੜੀ ਅਸੀਂ ਚੋਣ ਕਰਨੀ ਹੈ। ਨਸ਼ਾ ਤਾਂ ਨਸ਼ੇ, ਜੇ 10 ਮਿੰਟ ਟਿਕਾ ਕਰ ਲਵਾਂਗੇ ਤਾਂ ਕੀ ਹੋ ਜਾਊਗਾ?
ਉਹ ਟਿਕਾ ਤਾਂ ਜੀ, ਉਹ ਪਹਿਲਾਂ ਬਾਈਬਲ ਜਾ ਕੇ ਆਏ ਜੀ ਉੱਥੋਂ ਦੇ, ਹੁਣ ਗੱਡੀ 'ਚ ਸੀਗੇ ਬੈਠੇ ਜੀ, ਤਾਂ ਕੋਈ ਮਾੜਾ ਮੋਟਾ ਲਾਉਣ ਲੱਗ।
ਮਤਲਬ ਇੰਨੀ ਤੋੜ ਲੱਗੀ ਹੋਈ ਸੀ?
ਨਹੀਂ, ਤੋੜ ਤਾਂ ਕਾਹਦੀ, ਨਸ਼ੇ ਤੇ 2 ਰੁਪਏ ਦੀ ਪੁੜੀ 'ਚ ਕਿੰਨਾ ਕੁ ਤਾਂ ਨਸ਼ਾ ਹੋਊ ਤੇ ਕਿੰਨਾ ਕੁ ਨਾ ਹੋਊਗਾ ਜੀ।
ਹਾਂ, ਤੇ ਫਿਰ ਲੋੜ ਹੀ ਕੀ ਆ? 2 ਰੁਪਈਆਂ ਦੀ ਪੁੜੀ ਨਾਲ ਕੀ ਹੋ ਜਾਂਦਾ?
ਉਹ ਜਿਹੜਾ ਲੱਗਿਆ ਮੈਡਮ ਜੀ, ਉਹ ਤਾਂ ਹੁਣ ਫਿਰ ਕਰੂਗਾ ਹੀ ਮਾੜਾ ਮੋਟਾ ਕੁਝ ਜੀ।